ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਨਿਤ ਛੂਟੈ। ਸੰਤੋਖ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਕੋਟ ਤੀਰਥ ਮੰਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਏ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਏ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਉ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੇ ਉਦਰੇ ਸੋ ਘਲ ਮੈਂ, ਘਟ ਘਟ ਨਾਨਕ ਮਾਝੈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ ਚਉ ਵਰਨਾ ਕੋ ਸਾਂਝਾ। ਗੁਰਮੁਖ ਨਾਮ ਜਪੈ ਉਦਰੇ ਸੋ ਕਲ ਮੈਂ, ਘਟ ਘਟ ਨਾਨਕ ਮਾਝੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਸਮੂਹ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਦੀ ਪ੍ਰਭਾਤ ਫੇਰੀ ਬਿਲਕੁਲ ਤਿਆਰ ਹੈ। ਸੋ ਜਿਹੜੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਹੀਂ ਪਹੁੰਚੀਆਂ, ਉਹ ਛੇਤੀ ਤੋਂ ਛੇਤੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੋ, ਪ੍ਰਭਾਤ ਫੇਰੀ ਦੀਆਂ ਰੌਣਕਾਂ ਨੂੰ ਵਧਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਹੀਂ ਪਹੁੰਚੀਆਂ, ਉਹ ਛੇਤੀ ਤੋਂ ਛੇਤੀ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਵਿਖੇ ਪਹੁੰਚੋ, ਪ੍ਰਭਾਤ ਫੇਰੀ ਦੀਆਂ ਰੌਣਕਾਂ ਨੂੰ ਵਧਾਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਜੇ ਸਿੱਖ ਸੁਣੇ ਗੁਰ ਦੇ ਬੁਝਾਏ। ਸਭਨਾ ਜੀਆਂ ਕਾ ਇਕ ਦਾਤਾ, ਸੋ ਮਨ ਵਿਸਰ ਨ ਜਾਏ। ਜੇ ਜੁਗ ਚਾਰੇ ਆਦਿ ਚਾਰ ਸੁਣੀ ਹੋਏ, ਨੌ ਖੰਡਾਂ ਵਿੱਚ ਜਾਣੀਐ, ਨਾਉ ਚਲੇ ਸਭ ਕੋਏ। ਚੰਗਾ ਨਾਉ ਰਖਾਏ ਘਰ, ਜਸ ਕੀਰਤ ਜਗ ਲੇ। ਰੇਤ ਸਮੁੰਦਰ ਨੈ ਤਾਂ ਪੁੱਛੇ ਕੇ, ਕੀਟਾ ਅੰਦਰ ਕੀਟੋ ਕਾਰ, ਦੋਸੀ ਦੋਸ ਤਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਦੇ ਕੋਈ ਨਾ ਸੁਝਾਈ। ਜੇ ਤਿਸ ਗੁਣ ਕੋਈ ਕਰੈ, ਸੁਣੈ ਸੰਤ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ। ਸੁਣੈ ਜਿਤ ਲੋਕ ਪਾਤਾਲ, ਸੁਣੈ ਕੋਈ ਨ ਸਕੇ ਕਾਲ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਈਸਰ ਬ੍ਰਹਮਾ ਇੰਦ, ਸੁਣੈ ਮੁਨਿ ਸੂਰਾ ਮੰਦ, ਸੁਣੈ ਜੁਗ ਜੁਗ ਤਨ ਭੇਦ, ਸੁਣੈ ਸਾਸ ਸਿਮਰਤ ਵੇਦ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਤ ਸੰਤੋਖ ਗਿਆਨ, ਸੁਣੈ ਸਤਿ ਕਾ ਇਸ਼ਨਾਨ। ਸੁਣੈ ਪਵਿੱਤਰ ਪਾਵੈ ਮਾਨ, ਸੁਣੈ ਲਾਗੇ ਸਹਿ ਧਿਆਨ। ਨਾਨਕ ਭਗਤ ਸਦਾ ਵਿਗਾਸ, ਸੁਣੈ ਦੁਖ ਪਾਪ ਕਾ ਨਾਸ। ਸੁਣੈ ਸਰਾ ਗੁਣਾ ਕੇ ਗਾਹ। ਸੁਣੈ ਸੇ ਪੀਰ ਪਾਤਸ਼ਾਹ, ਸੁਣੈ ਮੁਝੇ ਪਾਵੇ ਰਾਹ, ਸੁਣੈ ਤੁਰੇ ਸੰਗਾਹ। ਮਾਨ ਕਥਾ ਸੁਣੈ ਆਗਾਸ, ਸੁਣੈ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਪਾਵੇ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮਨੈ ਸੁਰਤ ਹੋਏ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨ ਖਾਏ, ਮੰਨੈ ਜਮ ਕੀ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੇ ਮਾਰਗ ਠਾਕ ਨ ਪਾਏ, ਮੰਨੇ ਪਾਸੋਂ ਪ੍ਰਗਟ ਜਾਏ। ਮੰਨੇ ਮਾਗਨ ਚੱਲਦੇ ਪੰਥ, ਮੰਨੈ ਧਰਮ ਸਦੇਸਨ ਪੰਥ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੇ ਪਾਵੈ ਮੋਖ ਦੁਆਰ, ਮੰਨੇ ਪਰਵਾਰੇ ਸਦਾਰ। ਮੰਨੇ ਤਰੇ ਤਰੇ ਗੁਰ ਸਿੱਖ, ਮੰਨੇ ਨਾਨਕ ਹੋਇ ਨ ਭੇਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚਾ ਸੋਹਾ ਦਰ ਰਾਜਾਨ, ਪੰਚਾ ਗੁਰ ਏਕ ਧਿਆਨ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਣੇ ਨਾਹੀ ਸੁਮਾਰ। ਤਉ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਜੇ ਕੋ ਬੁਝੇ ਹੋਏ ਸਚਿਆਰ, ਸਗਲੇ ਉਪਰ ਕੀਤਾ ਭਾਰ। ਧਰਤੀ ਔਰ ਪਰੇ ਔਰ ਹੋਰ, ਤਿਸ ਤੇ ਭਾਰ ਤਲੇ ਗੁਣ ਜੋਰ। ਜੀ ਜਾਤ ਰੰਗ ਆਪੇ ਨਾਮ, ਸਭਨਾ ਲਿਖਿਆ ਬੁੱਧ ਕਲਾਮ। ਲੇਖਾ ਲਿਖ ਜਾਣੈ ਕੋਇ, ਲੇਖਾ ਲਿਖੈ ਕੀਤਾ ਹੋਏ। ਕੀਤਾ ਦਾਨ ਸਵਾਵੇ ਰੂਪ, ਕੀਤੀ ਦਾਤ ਜਾਣੈ ਕੌਣ ਕੂਤਾ। ਕੀਤਾ ਵਸਾਵੇ ਕੋ ਗੁਆ, ਤਿਸ ਤੇ ਹੋਏ ਲਖ ਦਰਿਆ। ਕੁਦਰਤ ਕਉਣ ਕਾ ਵਿਚਾਰ, ਵਾਰੇ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਪ੍ਰਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ ਅਸੰਖ ਭਾਵ, ਅਸੰਖ ਪੂਜਾ ਅਸੰਖ ਤਪ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਰਹੇ ਉਦਾਸ। ਅਸੰਖ ਭਗਤ ਗੁਣ ਗਿਆਨ, ਅਸੰਖ ਸਰੀ ਅਸੰਖ ਦਾਤਾਰ। ਅਸੰਖ ਸੂਰ ਮੋ ਪਸਾਰ, ਅਸੰਖ ਮੋ ਲਿਵ ਲਾਇ ਧਾਰ। ਕੁਦਰਤ ਕਉਣ ਕਾ ਵਿਚਾਰ, ਵਾਰੇ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਪ੍ਰਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ, ਅਸੰਖ ਚੋਰ ਰਾਮ ਤੋਰ। ਅਸੰਖ ਮੰਤਰ ਜਾਇ ਜੋਰ, ਸੰਗ ਲੁੜਤਿ ਕਮਾਏ।
ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ। ਅਸੰਖ ਮਲੇਛ ਮਲ ਪਖਾਏ, ਅਸੰਖ ਨਿਸਰ ਕਰੇ ਭਾਰ, ਨਾਨਕ ਨੀਚ ਕੈ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਪ੍ਰਕਾਰ। ਤੂੰ ਸਦਾ ਸਲਾਮਤ ਨਿਰੰਕਾਰ, ਅਸੰਖ ਨਾਵ ਅਸੰਖ ਥਾਵ। ਅਗੰਮ ਅਗੰਮ ਅਸੰਖ ਲੋਅ, ਅਸੰਖ ਸਿਰ ਪਾਰ ਹੋਏ। ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗੁਣ ਗਾਨ। ਅਖਰੀ ਲਿਖਨ ਬੋਲਣ ਬਾਣ, ਅਖਰ ਅਕਸਰ ਸੰਜੋਗ ਵਖਾਨ। ਬਿਨ ਲੇਖੈ ਤਿਸ ਨਾਹਿ, ਲਿਖ ਫਰਮਾਏ ਤਿਵ ਤਿਵ ਪਾਏ। ਜਿ ਦਾਨ ਕੀਤਾ ਤਿਸ ਨਾਉ, ਬਿਨ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਪ੍ਰਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰ ਸਕੈ। ਮੋਤ ਪ੍ਰੀਤੀ ਕਪੜ ਹੋਏ, ਜਿਸ ਸਭ ਹੋਵੇ ਗੁਰ ਧੋਏ। ਪਰੀ ਅੰਮ੍ਰਿਤ ਪਾਪਾਂ ਕੇ ਸੰਗ, ਧੋਪੈ ਨਾਮ ਏਕੇ ਰੰਗ। ਪੁੰਨੀ ਪਾਪੀ ਅਰਥ ਨਾਹਿ, ਗਾਲਕ ਗੁਰੂ ਨਾਨਕ ਨ ਜਾਉ।
ਗੁਰੂ ਜੀ ਸਾਹਿਬ
ਆਪੇ ਬੀਜ ਆਪੇ ਖਾਉ, ਨਾਨਕ ਹੁਕਮੀ ਆਵ ਜਾਉ।
ਪਾਤਸ਼ਾਹ ਭਗਵਤੀ ਪਾਤਸ਼ਾਹ ਦਸਵੀਂ ਸਾਹਿਬ ਗੁਰੂ ਫਤਿਹ ਰਾਮਦਾਸ ਰਾਮਦਾਸ ਸਾਹਿਬ ਸਿਮਰੋ ਸ੍ਰੀ ਰਾਏ।
ਤੀਰਥ ਤਪ ਦਇਆ ਦਾਨ, ਤਿਤ ਕੋ ਪਾਵੈ ਤਿਲ ਕਾ ਮਾਨ। ਸੁਣਿਆ ਆਪਣੇ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।
ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠ ਸਾਹਿਬ ਗੁਰੂ ਤੇਗ ਬਹਾਦਰ ਸਿੰਘ ਕਾ ਨਾਮ ਸੁਧਾਇ ਸਭ ਥਾਈ ਸਾਜਾ ਸੰਪਤ ਸਭ ਸਹਾਇ।
ਸਭ ਗੁਣ ਤੇਰੇ ਬਿਨ ਨਾਹਿ ਕੋਇ, ਵੇਣ ਗੁਣ ਕੀਤੇ ਭਗਤ ਨ ਹੋਏ। ਸਸਤਰ ਬਾਣੀ ਨਿਰਮਲ, ਸਸ ਸ਼ਬਦ ਚਾਲ।
ਦਸਮ ਪਾਤਸ਼ਾਹ ਆਪ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਠ ਦਰਸ਼ਨ ਪ੍ਰਸਾਦ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਸ੍ਰੀ
ਕਵਣ ਸੇ ਰਥ ਕਵਣ, ਗਾਵਣ ਜਿਤ ਕਣਵਾਰ। ਕਵਣ ਸੁਰਤਿ ਮਾਉ ਕਵਣ ਜਿਤ ਆਕਾਰ।
ਪੰਜਾਂ ਪਿਆਰਿਆਂ ਚੌਥਾ ਦਿਨ ਚੜਿਆ ਫਿਰ ਰੋਟੀ ਜਪੇ ਜਪੇ ਦਾਨ ਪੰਜ ਪਿਆਰੇ ਦੇਖ ਵੇਦੀ ਦੇਖ ਦੇਖ ਕੀਤਾ।
ਵੇਣ ਪਾਈਐ ਪੰਜ ਤੇ ਵੇਖਣ ਵੇਦ ਪੁਰਾਨ। ਵਕਤਨਾ ਪਰ ਕਾਦੀਆਂ ਦੇ ਲਖਣ ਪੁਰਾਨ।
ਇਹਨਾਂ ਪੂਰਨ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਸ੍ਰੀ
ਤਿਤ ਵਾਰ ਨ ਜਗਤੀ ਜਾਣੈ, ਤੁਮਾਰ ਨ ਕੋਇ।
ਜਿਨ੍ਹਾਂ ਸਿੰਘਾਂ ਦਾ
ਜਗ ਦਾ ਸੜੀ ਕੋ ਸਾਜੈ, ਆਪੇ ਜਾਣੈ ਸੋਇ।
ਸਿੰਘ ਸਿੰਘਾਂ ਸਿੰਘ ਕਮਾਈ ਦਾ
ਕੀਓ ਕਰਿ ਆਪਣਾ ਸੋ ਜਾਣੈ, ਕੋ ਕੋ ਜਾਣਾ।
ਧਿਆਨ ਧਰ ਖਾਲਸਾ ਸਾਹਿਬ ਬੋਲੋ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ
ਨਾਨਕ ਗੁਣ ਸਭ ਵੇਖ, ਤੁਧ ਵੇਖ ਸਿਆਣਾ।
ਕੇਸ ਦਾਨ ਰਹਿ ਦਾਨ ਵੇਗ ਦਾਨ ਭਰੋਸਾ ਦਾਨ ਦਾਨਾ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਪਾਠ।
ਵੱਡਾ ਸਾਹਿਬ ਵੱਡੀ ਨਾਈ, ਕੀਤਾ ਗਾਤਾ ਹੋਇ।
ਦਰਸ਼ਨ ਦੇ ਦਾਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਸ੍ਰੀ ਵਾਹਿਗੁਰੂ।
ਨਾਨਕ ਵੇਖੋ ਆਪੋ ਜਾਣੈ, ਤੇ ਗਿਆਨ ਸੋਹੈ ਪਤਾ ਨ ਪਤਾਲ, ਲਾਖੈ ਮਸਾ ਆਗਾਸ।
ਸਿੱਖਾਂ ਦਾ ਕੇਸ ਦਾਨ ਰਹਿ ਦਾਨ ਦਾਨ ਭਰੋਸਾ ਦਾਨ ਦਾਨਾ ਦਾਨ ਪਾਠ ਦਰਸ਼ਨ ਦਾ ਖਾਲਸਾ ਸਾਹਿਬ ਬੋਲੋ ਸ੍ਰੀ ਸਿੱਖਾਂ ਦਾ ਮਨ ਪਾਪਾਂ ਤੋਂ ਬੇਦਾਗਾ ਵੇ ਕਾਲ ਕਟੋ ਤੇ ਸੱਚੇ ਪਾਤਸ਼ਾਹ ਵੇ ਨਿਤਾਣੇ ਨਿਤਾਨ ਨਿਤਾਨਾਂ ਨਿਤਾਨ ਉਠੇ
ਨੋੜ ਕੋੜ ਪਾਥ ਕੈ ਕਹਿ ਕੁਆਤ, ਸਸ ਕੈਂਕਟ ਬਾਂਸ ਧਾਤ। ਲੇਖਾ ਵੇਖਾ ਲਿਖਿਆ ਲਿਖੇ ਹੋਏ ਵਿਨਾਸ਼। ਨਾਨਕ ਵੱਡਾ ਆਖਿਆ ਆਪੇ ਜਾਣੈ ਆਪ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪ ਅਖੀਰ ਅਵਤਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਆਪ
ਸਦਾ ਸਦਾ ਤੁ ਸੁਰਤ ਨ ਪਾਈਐ ਲਿਖਿਆ ਤੇਰਾ। ਭਵਿਸ ਨ ਬਨ ਜਾਣੀਐ। ਸਮੁੰਦ ਸੁਲਤਾਨ ਗਿਰਿਆ ਸਿਰ ਮਾਲ ਧਨ।
ਖਾਲਸਾ ਜੀ। ਗੋਦਾ ਸ੍ਰੀ ਗੁਰੂ ਪ੍ਰਗਟ ਪਾਤਸ਼ਾਹ ਰੱਬ ਹੁਣ ਰਹੀ ਹੈ। ਰਸਤੇ 'ਚ
ਕੀੜੀ ਤੁਲ ਨ ਹੋਏ, ਜਿਤ ਤੁਲ ਵਿਸਰੈ।
ਉਹ ਲੰਚ ਬਾਰੇ ਕਿਵੇਂ ਬਾਣੀ ਪੜ੍ਹਨ
ਅੰਤਰ ਸੁਰਤੀ ਕਰਣ ਅੰਤ, ਅੰਤਰ ਕਰਣ ਦੇ ਮੈਂ ਅੰਤ, ਅੰਤਰ ਆਖਣ ਸੁਣੈ ਅੰਤ, ਅੰਤਰ ਜਾਪੇ ਕੈ ਮੰਤ।
ਚੜ੍ਹਦੀ ਕਲਾ ਬਖਸ਼ੋ, ਭਾਣਾ ਮੰਨਦੇ ਬਚਨ ਬਖਸ਼ੋ, ਸਹੀ ਗੁਰ ਪਰ ਮੇਲ ਜਿਨ੍ਹਾਂ ਮਿਲਿਆ ਤੇ ਨਾਮ ਆਵੇ।
ਅੰਤਰ ਜਾਪੇ ਕੀਤਾ ਕਰ, ਅੰਤਰ ਜਾਪੇ ਪਾਰਾਵਾਰ।
ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਅੰਤਰ ਕੈ ਅੰਤਰ ਕਿਵ ਰਲਾਇ, ਤਾ ਕੇ ਅੰਤਰ ਪਾਏ ਜਾਏ। ਏਵ ਤੁਮ ਜਾਣੈ ਕੋਇ, ਬਹੁਤਾ ਕਹੀਏ ਬਹੁਤਾ ਹੋਏ, ਵੱਡਾ ਸਾਹਿਬ ਕਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਪੁਰਖ ਨਿਰਵੈਰ ਕੋਈ ਸੁਰਤੀ ਕੋ ਜਾਣੈ ਸੋਇ, ਜਿਵ ਆਪ ਜਾਣੈ ਆਪੇ ਆਪ, ਨਾਨਕ ਲਿਖਨ ਮੈਂ ਦਾਤ।
ਵਾਹਿਗੁਰੂ।
ਬਾਵ ਦਾ ਕਰਮ ਕਹਿ ਦਾਇ, ਕਰਦਾ ਕਰਨਾ ਕਮਾਏ। ਕਿਤੇ ਮੰਗੇ ਤੁਧ ਪਾਏ, ਕਿਤੇ ਅੰਤਰ ਵਿਚਾਰ, ਕਿਤੇ ਕਪਟ ਕਾਰ, ਕਿਤੇ ਨਰ ਅੰਤਰ ਪਾਏ, ਕਿਤੇ ਮੋਹ ਖਾਈ ਖਾਏ, ਕਿਤੇ ਦੋਸ ਦੋਸ ਨ ਲਾਏ, ਕੋ ਨਾ ਕੋਈ ਕਰਤਾਰ। ਪੰਜ ਕਲਾਸੀ ਪਾਣੇ ਹੋਏ, ਨਾ ਸਕੇ ਕੋਇ। ਜੇ ਕੋ ਪਾਇ ਕੈ ਤੁਮ ਪਾਇ ਜਾਇ ਤੁਟੀ ਮੁਕਾਇ। ਆਪੇ ਜਾਣੈ ਆਪੇ ਦੇ ਕਿਸੇ ਪੈ ਕਈ ਕੈ, ਜਿਸਨੂੰ ਬਸੈ ਸੋ ਸਲਾਹ। ਨਾਨਕ ਪਾਤਸ਼ਾਹ ਪਾਤਸ਼ਾਹ ਗੁਰ ਗੁਰ ਅਮਰ ਵਪਾਰ। ਅਮਰ ਵਪਾਰੀ ਗੁਰ ਭੰਡਾਰ, ਅਮਰ ਆਵੈ ਅਮਰ ਲੈ ਜਾਇ, ਗੁਰ ਪਾਇ ਮਿਲੈ ਸਮਾਇ। ਗੁਰ ਤੋਂ ਦੀਬਾਨ, ਗੁਰ ਤੋਂ ਪ੍ਰਵਾਨ, ਗੁਰ ਸ਼ੀਸ਼ ਨਿਸ਼ਾਨ। ਅਮਰ ਕਰਮ ਪ੍ਰਵਾਨ, ਮੁੱਲ ਮੁੱਲ ਆਖਿ ਨ ਜਾਏ। ਆਖਾ ਕੈ ਜੋ ਲਾਇ, ਆਖੇ ਵੇਦ ਪੜ ਪੁਰਾਨ, ਆਖੇ ਪੜ੍ਹ ਕੇ ਵਿਖਿਆਨ, ਆਖੇ ਬ੍ਰਹਮ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ। ਆਖੇ ਈਸਰ ਆਖੇ ਸਿਵ, ਆਖੇ ਨ ਤੇ ਕਿਤੇ ਬੁੱਧ, ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ। ਕਿਤੇ ਆਖੇ ਆਖਣ ਪਾਏ, ਕਿਤੇ ਕਹਿ ਕਹਿ ਤੁਪ ਜਾਏ। ਕਿਤੇ ਕਿਤੇ ਹੋਰ ਕਰੇ ਤਾਇ, ਆਖਣ ਸਕੇ ਕਈ ਕੈ। ਜਿਵ ਪਾਵੇ ਤਿਵ ਹੋਏ, ਨਾਨਕ ਜਾਣੈ ਸਾਚਾ ਸੋਇ। ਦੇਖੋ ਆਖੇ ਗੁਰੂ ਗਾੜ, ਤਨ ਕੇ ਸਰਗ ਵਾਰਾਂ ਗਵਾਰ। ਸੋ ਦਰ ਕੀਆ ਸੋ ਦਰ ਕੀਆ, ਜਿ ਸਰਬ ਸਮਾਦੇਵ। ਜਿਨ੍ਹਾਂ ਦੇ ਲੇਖ ਸਾਖਾ ਕਿਤੇ ਗਾਵਨ ਹਾਰੇ, ਕਿਤੇ ਰਾਗ ਸੋ ਕਹੀਐ, ਕਿਤੇ ਗਾਵਨ ਹਾਰੇ। ਗਾਵੇ ਤਨ ਪਨ ਪੈ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੇ ਚੇਤ ਗੋਤਰ ਖਜਾਨ, ਲੇਖ ਧਰਮ ਵਿਚਾਰੇ। ਗਾਵੇ ਸਰਬ ਦੇਵੀ ਸੋ ਸਦਾ ਸਵਾਰੇ। ਗਾਵੇ ਦਾਸ ਬੈਠੇ ਦੇਵਤੇ ਅੰਦਰ ਨਾਲੇ। ਗਾਵੇ ਸਿਰ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਰੇ ਸੰਤੋਖੀ, ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੰਡਤ ਰਖੀਸਰ, ਅੰਦਰ ਗੋਬਿੰਦ ਨਾਲੇ। ਗਾਵੇ ਮੋਹਨੀਆ ਮੋਹਨ, ਸਰਗਾ ਮਾਸ ਪਿਆਰੇ। ਗਾਵਨ ਰਤਨ ਪਾਏ ਤੇਰੇ ਅਰਸਰ ਕੀਰਤਨਾਲੇ। ਗਾਵੇ ਸੁਰਮਾ ਵਡ ਸੂਰਾ, ਗਾਵੇ ਖਾਨ ਉਚਾਰੇ। ਗਾਵੇ ਖੰਡ ਮੰਡਲ ਭੰਡਾਰ, ਕਰ ਕਰ ਕੇ ਤਾਰੇ। ਸੇ ਤੁਧਨੋ ਗਾਵੇ ਜਗਤ ਪਾਵਨ, ਹਰਿ ਤੇ ਤੇਰੇ ਪਦ ਸਾਰੇ। ਹੋਰ ਕਿਤੇ ਗਾਵਨ ਸਿਮਰਨ ਚਿਤ ਆਵਨ, ਕਿਆ ਵਿਚਾਰੇ। ਸੋਇ ਸੋਇ ਸਦਾ ਸਸਾ ਸਚ ਸਾਚੀ ਨਾਏ। ਐਪੀ ਉਸੀ ਜਾਇ ਦਾਸੀ ਰਤਨਾ ਚੰਦਰ ਤਾਈ। ਰੰਗੇ ਰੰਗੇ ਪਾਤੀ ਦਰਗਹ ਜਿਸੇ ਮਿਲਾਇ ਦਿਓ ਪਾਈ। ਦਰ ਦਰ ਵੇਖੇ ਕੀਤਾ ਆਪਣਾ ਜਿਸ ਦੀ ਵਡਿਆਈ। ਜੋ ਤੁਧ ਪਾਇ ਸੋਇ ਕਰਸੇ, ਹੁਕਮ ਨ ਕਰਨਾ ਜਾਏ। ਸੋ ਪਾਤਸ਼ਾਹ ਸਾਤਰ ਸਾਹਿਬ ਨਾਨਕ ਰਹਿ ਨ ਜਾਏ। ਦਾਸ ਸੰਤ ਦਾਸ ਸੰਤ ਤੋਰੇ ਜਾਨਕੀ ਗ੍ਰਹਿ ਭੂਤ ਕੀਤਾ ਕਾਲ ਕੁਆਰੀ ਪਾਇਆ ਗੁਰ ਪਿੰਡ ਪ੍ਰਤੀਤ। ਲਾਇ ਪੰਜ ਸੌ ਕਮਾਤੀ ਮੰਝ ਜਗ ਜੀਤ। ਆਦੇਸ ਅੰਤ ਸੇ ਆਦੇਸ ਆਦਿ ਨੀਲ ਨਾਦ ਨਾਥ। ਜੁਗ ਏਕੋ ਏਸਾ ਪੁਰਖ ਗਿਆਨ ਦਰਿਆ ਭੰਡਾਰ ਕਿਰਵਾ ਦੇ ਨਾਥ। ਆਪ ਨਾਥ ਨਾਥ ਸਭ ਜਾ ਕੇ ਸਰ ਸਭ ਸੰਜੋਗ ਜੋਜ ਗਤ ਲਖਿਆ ਵਿਭਾਗ। ਆਦੇਸ ਅੰਤ ਸੇ ਆਦੇਸ ਆਦਿ ਨੀਲ ਨਾਦ ਨਾਥ। ਜੁਗ ਏਕੋ ਏਸਾ ਕਮਾਇ ਜਿਤ ਤੁਝ ਪਰਵਾਰ। ਏਕ ਸੰਸਾਰ ਏਕ ਪਣਾਰੇ ਬਾਜ ਦੀਵਾਨ। ਜਿਤ ਪਾਪ ਇਤਨਾ ਜੋ ਪਰਮਾਰ। ਵੇਖੇ ਨਦਰ ਜਾਵ ਗੁਰ ਵਿਡਾਰ। ਆਦੇਸ ਸੇ ਆਦੇਸ ਨੀਲ ਨਾਥ। ਜੁਗ ਏਕੋ ਏਸਾ ਸੰਦਰ ਭੰਡਾਰ। ਜੋ ਕਿਛ ਪਾਸ ਕਵਾਰ ਕਰ ਕਰ ਵੇਖੈ ਸਿਰਜਣਹਾਰ। ਨਾਨਕ ਸੱਚੇ ਸੱਚੇ ਕਾਰ। ਆਦੇਸ ਸੇ ਆਦੇਸ। ਆਦਿ ਨੀਲ ਨਾਦ ਨਾਥ। ਜੁਗ ਏਕੋ ਏਸਾ ਤੁਝ ਲਖ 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 ਵੇਸਾ। ਨਾਨਕ ਏਕ ਨਾਮ ਜਗਦੀਸਾ। ਤ੍ਰਾਪਤ ਪਉੜੀਆ ਤੇਰੀ ਅਗਵਤੀ ਸਾ। ਸੁੰਦਰ ਆਕਾਸ਼ ਕੀ ਕੀਤਾ ਰੀਸਾ। ਨਾਨਕ ਅੰਦਰੇ ਪਾਈਐ ਗੁਰ ਕੀ ਪੂਰਾ ਸੀਸਾ। ਹੁਕਮ ਦੋਸ ਬਨ ਜੋਰ ਗੁਰ ਗੁਣ ਦੇ ਨ ਦੂਰ। ਜਿਵ ਜਿਵ ਮਰਨ ਜੋਰ। ਜੋ ਨਰਾਇਣ ਬ੍ਰਹਮ ਸੋਰ। ਜੋ ਨ ਸੁਰਤਿ ਗਿਆਨ ਵਿਚਾਰ। ਜੋ ਨ ਜੋਤਿ ਛੁਡੈ ਸੰਸਾਰ। ਜੋ ਸਾਧ ਕਰ ਵੇਖੈ ਸੋਇ। ਨਾਨਕ ਹੁਕਮ ਨੀਚ ਨ ਕੋਇ। ਰਤੇ ਰਤੇ ਵਾਰ ਪਾਉ ਪਰੇ ਅਗਨੀ ਪਤਾਲ। ਤਿਸੈ ਧਰਤੀ ਠਾਕੁਰ ਕੀ ਧਰਮਸਾਲ। ਤਿਸਮੈ ਦੀ ਦੂਤ ਕੇ ਰੰਗ ਤਿਨ ਕੇ ਨਾਮੇ ਲੇਖੇ ਅਨੰਤ। ਕਰਮੇ ਕਰਮੇ ਵਿਚਾਰ ਸਚਾ ਆਪ ਸਚਾ ਦਰਬਾਰ। ਤਿਥੈ ਸੋਨ ਪੰਜ ਪਰਵਾਰ। ਨਦਰੀ ਕਰਮ ਪਵੇ ਨਿਸ਼ਾਨ। ਕਿਤ ਪਗਾਏ ਤੇ ਪਾਏ। ਨਾਨਕ ਜਪੇ ਜਾਏ ਕਰਮ ਖੰਡ ਕੈ ਧਰਮ। ਖੰਡ ਖੰਡ ਕੈ ਤੁ ਕਰਮ। ਕੇਤੇ ਪਉ ਪਣੇ ਬਸੰਤਰ ਕੇਤੇ ਕਰਮ ਮਹੇਸ਼। ਕੇਤੇ ਪੁਰਬ ਕਾਰਜ ਕਹੀਐ ਰੂਪ ਰੰਗ ਕੇ ਵੇਸ। ਕੇਤੇ ਕਰਮ ਹੁਕਮ ਮੇਰ ਕੇਤੇ ਕੇਤੇ ਤੂੰ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵ ਮਹੇਸ਼। ਕੇਤੇ ਦੇਵ ਦਾਨਵ ਬੰਦ, ਕੇਤੇ ਕੇਤੇ ਰਤਨ ਸਮੁੰਦ, ਕੇਤੇ ਖਾਣੀ ਕੇਤੇ ਬਾਣੀ, ਕੇਤੇ ਪਾਤ ਨਰਿੰਦ, ਕੇਤੇ ਸੁਰਤ ਸੋ, ਕੇਤੇ ਨਾਨਕ ਅੰਤ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੈ ਨਾਦ ਬਿਨੋਦ ਕੋਟ ਆਨੰਦ। ਧਰਮ ਖੰਡ ਕੀ ਬਾਣੀ ਰੂਪ, ਤਿਥੈ ਗਾਵਤ ਕਰੀਮ ਬਹੁਤ ਅਨੂਪ। ਤਾ ਕੀ ਗੰਗਾ ਕਥੀਆਂ ਨ ਜਾਏ, ਜੇ ਕੋ ਕਹੈ ਪਿਛੇ ਪਛਤਾਏ। ਤਿਥੈ ਕਰੀਐ ਸੁਖਮ ਆਪਨ ਬੁੱਧ, ਤਿਥੈ ਕਰੀਐ ਸਰਸਰਾ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿਥੈ ਔਰ ਨ ਕੋਈ ਹੋਰ। ਤਿਥੈ ਜੋਧ ਮਹਾਬਲ ਸੂਰ, ਤੁਮ ਰਾਮ ਲਿਆ ਭਰਪੂਰ। ਤਿਥੈ ਸੀਤਾ ਸੀਤਾ ਮਨ ਮਾਹੈ, ਤਾ ਕੇ ਰੂਪ ਨ ਕਥਨੇ ਜਾਏ। ਨਾਮ ਰਿਣ ਠਕ ਜਾਏ, ਜਿ ਕੇ ਰਾਮ ਸਿਮਰਨ ਮਾਹੈ। ਤਿਥੈ ਬਕਰ ਸਕੇ ਲੋਇ, ਕਰੇ ਆਨੰਦ ਸੱਚਾ ਮਨ ਸੋਇ। ਸਤਿ ਖੰਡ ਸਿਮਰਨ ਕਰ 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 ਵੇਖੈ ਨਦਰ ਨਿਹਾਲ। ਤਿਥੈ ਖੰਡ ਮੰਡਲ ਬਰਭੰਡ, ਜੇ ਕੋ ਕਥੇ ਤਾ ਅੰਤ ਅੰਤ। ਤਿਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵ ਤਿਵ ਕਾਰ। ਵੇਖੈ ਵਿਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਹਾਰਾ ਤੀਰਥ ਸੁਨਿਆਰ, ਅਰਣ ਮਤ ਲੀਜੈ ਹਥਿਆਰ। ਪਉ ਗੰਗਾ ਗੁਣ ਤੁਪਤਾਉ, ਭਾਂਡਾ ਪਾਉ ਅੰਮ੍ਰਿਤ ਤਿਤ ਢਾਲ। ਘੜੀਐ ਸਬਦ ਸੱਚੇ ਟਕਸਾਲ, ਬਿਨ ਕਉ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਰਾਤ ਆਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।